ਵੀ ਜਿਹੜਾ ਇਹ ਨਸ਼ਾ ਪੱਤਾ ਕਰਨ ਵਾਲੇ ਅਮਲੀ ਹੁੰਦੇ ਨੇ ਨਾ, ਇਹ ਅਮਲੀਆਂ ਦੇ ਰਾਂਝਣ ਬੜੇ ਨਿਆਰੇ ਹੁੰਦੇ ਨੇ।
ਅੱਛਾ ਜੀ।
ਜਿਹੜਾ ਹੁਣ ਨਸ਼ਾ ਚੱਲਦਾ, ਹੁਣ ਤਾਂ ਨਸ਼ਾ ਬਹੁਤ ਭੈੜਾ, ਗੋਲੀਆਂ, ਗੱਪੇ, ਟੀਕੇ ਟੂਕੇ, ਇਹ ਨਸ਼ਾ ਨਹੀਂ ਸੀ ਅੱਗੇ ਹੈਗਾ। ਅੱਗੇ ਜਿਹੜੇ ਨਸ਼ੇ ਤੇ ਨਾ ਉਹ ਬੜੇ ਮਗਨ ਤੇ ਸਿਆਣੀ ਉਮਰ ਦੇ ਨਸ਼ੇ ਕਰਦੇ ਹੁੰਦੇ ਬੁੜੇ, ਉਹ ਅਮਲੀ ਹੁੰਦੇ ਅੱਗੇ। ਹੁਣ ਅਮਲੀ ਨਹੀਂ ਹੈ, ਹੁਣ ਤਾਂ ਨਸ਼ੇਖੋਰ ਹੋ ਗਏ ਦੂਜੇ ਲੋਕ। ਉਹ ਤਾਂ ਅੱਗੇ ਕਿਸੇ ਨੇ ਕੋਈ ਫੀਮ ਖਾਂਦਾ ਸੀ, ਕੋਈ ਭੰਗ ਪੀਂਦਾ ਸੀ, ਕੋਈ ਕੁਛ ਕਰਦਾ ਸੀ, ਉਹ ਬੜੇ ਮਗਨ ਰਹਿੰਦੇ ਸੀ, ਉਸ ਤਰ੍ਹਾਂ ਦੇ ਅਮਲੀ ਹੁੰਦੇ। ਐਵੇਂ ਜਿਵੇਂ ਇੱਕ ਪਿੰਡ ਦੇ ਵਿੱਚ ਦੋ ਤੇ ਇੱਕ ਦੋ ਉਹਨਾਂ ਨੂੰ ਮਿੱਤਰ ਉਹੋ ਜਿਹੇ ਹੋਰ ਮਿਲ ਗਏ, ਚਾਰ ਅਮਲੀ ਇਕੱਠੇ ਹੋ ਗਏ। ਜਿਹੋ ਜਿਹਾ ਬੰਦਾ ਹੁੰਦਾ ਨਾ, ਫਿਰ ਉਹਦੀ ਮੱਤ ਉਹੋ ਜਿਹੇ ਬੰਦੇ ਨਾਲ ਹੀ ਮਿਲਦੀ ਹੁੰਦੀ ਹੈ। ਉਹਨਾਂ ਨੂੰ ਆਪਸ ਵਿੱਚ ਇੱਕ ਦੂਜੇ ਨੂੰ ਬੜਾ ਪ੍ਰੇਮ ਨਾਲ ਭੱਜ ਕੇ ਮਿਲਿਆ ਕਰਨ, ਕਿਉਂ ਇੱਕੋ ਹੀ ਹਾਲਤ ਸੀ ਉਹਨਾਂ ਦਾ ਅਮਲੀਆਂ ਦਾ। ਉਹ ਭਾਈ ਅਮਲੀਆਂ ਦਾ ਕੰਮ ਕੀ ਸੀ? ਨਸ਼ਾ ਕਦਾ ਬੰਨ ਨੇ ਖਾ ਲੈਣਾ, ਗਲਤਾਨ ਹੋ ਲੈਣਾ ਉਹਨਾਂ ਨੇ, ਇਹ ਨਾ ਦੇਖਣਾ ਵੀ ਆਪਾਂ ਕੀ ਬੋਲਦੇ ਆ, ਕੀ ਕਰਦੇ ਆ, ਕੋਈ ਉਹਨਾਂ ਨੂੰ ਇਸ ਤਰ੍ਹਾਂ ਦਾ ਹੈ ਨਹੀਂ ਸੀ, ਆਪਦੇ ਆਪ 'ਚ ਉਹ ਮਗਨ ਰਹਿੰਦੇ ਤੇ ਅਮਲੀ। ਐਵੇਂ ਜਿਵੇਂ ਕਿਤੇ ਉਹ ਕਿਸੇ ਪਾਸੇ ਕਹਿੰਦੇ ਆਪਾਂ ਸਕੀਰੀ 'ਚ ਨਾ ਮਿਲ ਕੇ ਆਈਏ, ਚਾਰੇ ਕਹਿੰਦੇ ਕਹਿੰਦੇ ਵੀ ਚਲੋ। ਉਹ ਮਿਲਣ ਦੇ ਮਾਰੇ ਕਿਤੇ ਚਾਰੇ ਅਮਲੀ ਰਾਤ ਨੂੰ ਚੱਲ ਪਏ, ਕਹਿੰਦੇ ਠੰਡੇ ਠੰਡੇ ਚੱਲਾਂਗੇ ਆਪਾਂ ਰਾਤ ਨੂੰ। ਕਹਿੰਦੇ ਠੀਕ ਹੈ, ਉਹ ਪੈਦਲ ਹੀ ਚੱਲਦੇ ਅੱਗੇ ਤਾਂ, ਉਹ ਪੈਦਲ ਤੁਰੇ ਜਾਂਦੇ ਨੇ। ਤਾਂ ਅਮਲੀ ਜਦੋਂ ਤੁਰੇ ਜਾਂਦੇ ਆ ਰਾਤ ਨੂੰ, ਤਾਂ ਇੱਕ ਰਾਹ ਦੇ ਵਿੱਚ ਕੋਈ ਐਸਾ ਸਾਫ਼ ਜਗ੍ਹਾ ਆਈ ਜਿਹਨੂੰ ਆਪਾਂ ਕੱਲਰ ਕਹਿ ਦਿੰਦੇ ਆ, ਉੱਥੇ ਕੋਈ ਕੱਖ ਕੰਡਾ ਨਾ, ਬਿਲਕੁਲ ਸਾਫ਼ ਪਹਾ। ਤਾਂ ਉਹ ਜਦੋਂ ਚਿੱਟੇ ਰੰਗ ਦਾ ਦਿਸੇ ਹਨੇਰੀ ਰਾਤ ਦੇ ਵਿੱਚ ਉਹਨਾਂ ਨੂੰ, ਅਮਲੀਆਂ ਨੂੰ, ਉਹ ਕਹਿਣ ਲੱਗਿਆ ਇੱਕ ਦੂਜੇ ਨੂੰ, ਕਹਿੰਦਾ ਓਏ ਪਾਣੀ ਆ ਗਿਆ ਮੂਹਰੇ ਹੁਣ। ਕਹਿੰਦੇ ਵੀ ਹਾਂ ਪਾਣੀ ਖੜਾ ਹੈ, ਹੈਗਾ ਤੇ ਉਹ ਕੱਲਰ ਸੁੱਕਾ, ਉਹ ਹਨੇਰੀ ਰਾਤ ਦੇ ਵਿੱਚ ਉਹਨਾਂ ਨੂੰ ਚਿੱਟਾ ਚਿੱਟਾ ਦਿਖਾਈ ਦੇਵੇ। ਕਹਿੰਦੇ ਵੀ ਪਾਣੀ ਆ ਗਿਆ। ਕਹਿੰਦੇ ਵੀ ਹਾਂ। ਕਹਿੰਦੇ ਹੁਣ, ਕਹਿੰਦੇ ਕੋਈ ਗੱਲ ਨਹੀਂ, ਵਿੱਚ ਦੀ ਲੰਘ ਜਾਂਗੇ। ਕਹਿੰਦੇ ਵੀ ਟੰਗ ਲਓ ਤੰਬੀਆਂ ਆਪਦੀਆਂ। ਉਹਨਾਂ ਨੇ ਆਪਦੀਆਂ ਤੰਬੀਆਂ ਟੰਗੀਆਂ, ਟੰਗ ਕੇ ਤਾਂ ਉਹ ਚਾਰੇ ਜਾਣੇ ਉਹ ਕੱਲਰ ਦੇ ਵਿੱਚ ਦੀ ਹੌਲੀ ਹੌਲੀ ਲੰਘ ਗਏ। ਕਹਿੰਦੇ ਆਹਾ ਹਾ ਹਾ ਬਈ ਲੰਘਿਆ ਏ ਆਪਾਂ। ਇੱਕ ਬੋਲਦਾ ਕਹਿੰਦਾ ਕੋਈ ਡੁੱਬ ਤਾਂ ਨਹੀਂ ਗਿਆ ਵਿੱਚ, ਆਪਾਂ ਦੇਖ ਵੀ ਲਵੋ। ਕਹਿੰਦੇ ਵੀ ਹਾਂ ਆਪਾਂ ਗਿਣੋ, ਆਪਾਂ ਚਾਰ ਤੇ। ਕਹਿੰਦੇ ਗਿਣੋ। ਇੱਕ ਗਿਣਨ ਲੱਗਿਆ, ਇੱਕ ਦੋ ਕਹੇ ਤਿੰਨ, ਆਪ ਨੂੰ ਗਿਣੇ ਹੀ ਨਾ। ਕਹਿੰਦਾ ਵੀ ਤਿੰਨ ਨੇ। ਕਹਿੰਦਾ ਵੀ ਚੌਥਾ ਤਾਂ ਡੁੱਬ ਗਿਆ। ਉਹ ਕਹਿੰਦਾ ਯਾਰ ਇਹ ਤਾਂ ਨਹੀਂ ਹੋ ਸਕਦੀ। ਕਹਿੰਦਾ ਮੈਂ ਗਿਣਦਾ। ਉਹਨੇ ਵੀ ਗਿਣੇ, ਆਪ ਨੂੰ ਉਹਨੇ ਬਿਨਾਂ ਗਿਣਿਆ। ਕਹਿੰਦਾ ਵੀ ਇੱਕ ਦੋ ਤਿੰਨ। ਕਹਿੰਦਾ ਵੀ ਹਾਂ ਬਾਕੀ ਠੀਕ ਹੈ, ਆਪਣੇ 'ਚ ਇੱਕ ਜਣਾ ਡੁੱਬ ਪਿਆ। ਕਹਿੰਦਾ ਵੀ ਇੱਕ ਡੁੱਬ ਗਿਆ, ਉਦਾਸ ਹੋ ਕੇ ਇੱਕ ਪਾਸੇ ਹੋ ਕੇ ਰੋਣ ਲੱਗ ਗਏ, ਬੜੇ ਉਦਾਸ। ਇਹਨੇ ਦਿਨ ਚੜ੍ਹ ਗਿਆ। ਦਿਨ ਚੜ੍ਹਿਆ ਤਾਂ ਉੱਥੇ ਖੇਤ ਵਾਲਾ ਕੋਈ ਜ਼ਿਮੀਂਦਾਰ ਆਪਦਾ ਕਪਾਹ ਗੁੱਡਣ ਆਉਣਾ ਸੀ ਉਹਨੇ, ਉਹ ਭਾਈ ਆਪਦਾ ਕਪਾਹ ਗੁੱਡਣ ਆ ਗਿਆ। ਉਹਨੇ ਦੇਖਿਆ ਵੀ ਇਹ ਰੋਈ ਜਾਂਦੇ ਨੇ ਪਹੇ ਦੇ ਵਿੱਚ ਬੈਠੇ।
ਉਹ ਕਹਿੰਦਾ ਭਾਈ ਕੀ ਗੱਲ ਭਗਤੋ ਰੋਈ ਜਾਂਦੇ ਹੋ, ਕੀ ਹੋ ਗਿਆ? ਉਹ ਕਹਿੰਦੇ ਭਾਈ ਜਿਹੜਾ ਆਹ ਪਾਣੀ ਆ, ਅਸੀਂ ਪਾਣੀ ਪਾਰ ਕਰਿਆ ਤੀ, ਅਸੀਂ ਚਾਰ ਜਾਣੇ ਤੇ ਸਾਡਾ ਬੰਦਾ ਇਹਦੇ ਵਿੱਚ ਇੱਕ ਡੁੱਬ ਗਿਆ। ਕਹਿੰਦਾ ਯਾਰ ਐਂ ਕਿਵੇਂ ਡੁੱਬ ਜੂ, ਤੁਸੀਂ ਚਾਰੇ ਤਾਂ ਹੋ। ਕਹਿੰਦੇ ਨਹੀਂ ਨਹੀਂ ਚਾਰ ਅਸੀਂ ਕਿੱਥੇ ਆ, ਤਿੰਨ ਹੀ ਆ, ਤੇਰੇ ਸਾਹਮਣੇ ਗਿਣ ਦਿੰਨੇ ਆ। ਉਹ ਕਹਿੰਦਾ ਇੱਕ ਦੋ ਇਹ ਤਿੰਨ, ਕਹਿੰਦਾ ਅਸੀਂ ਚਾਰ ਤੇ, ਕਹਿੰਦਾ ਇੱਕ ਡੁੱਬ ਗਿਆ। ਉਹਨੇ ਸੋਚਿਆ ਵੀ ਆਹ ਇਹ ਤਾਂ ਨਿਆਰੇ ਹੀ ਨੇ ਅਮਲੀ। ਕਹਿੰਦਾ ਮੈਂ ਗਿਣ ਕੇ ਦੇਵਾਂ? ਕਹਿੰਦੇ ਤੂੰ ਗਿਣ ਲੈ ਫਿਰ ਵੀ ਤਿੰਨ ਹੋਣਗੇ। ਕਹਿੰਦਾ ਜੇ ਮੈਂ ਤੁਹਾਨੂੰ ਚਾਰ ਪੂਰੇ ਕਰ ਦਿਆਂ, ਕਹਿੰਦੇ ਫਿਰ ਅੱਜ ਅਸੀਂ ਤੇਰੇ ਕੰਮ ਕਰਾਵਾਂਗੇ, ਕਿਹੜਾ ਮਰਜ਼ੀ ਕੰਮ ਲੈ ਲਈ ਜੇ ਤੂੰ ਚਾਰ ਕਰ ਦੇਂਗਾ। ਹੁਣ ਉਹਨੇ ਦੇਖ ਲਿਆ ਵੀ ਇਹ ਆਪ ਨੂੰ ਤਾਂ ਗਿਣਦਾ ਹੀ ਨਹੀਂ। ਉਹ ਪੋਲੀ ਜੀ ਸਲੰਗ ਮਾਰੇ ਸਿੱਟਦੇ, ਇੱਕ ਪੋਲੀ ਸਲੰਗ ਮਾਰੇ ਸਿੱਟਦੇ। ਹੁਣ ਉਹਨੇ ਤਾਂ ਭਾਈ ਚਾਰੇ ਕਰਤੇ ਵੀ, ਕਹਿੰਦਾ ਭਾਈ ਚਾਰ ਹੋ ਗਏ। ਕਹਿੰਦੇ ਹਾਂ ਬਈ, ਕਹਿੰਦੇ ਚਾਰ ਹੋ ਗਏ। ਕਹਿੰਦੇ ਵਾਹ ਉਹ ਜ਼ਿਮੀਂਦਾਰਾ, ਕਹਿੰਦੇ ਤੈਂ ਤਾਂ ਬੜਾ ਗੁਣ ਕਰਿਆ, ਕਹਿੰਦੇ ਅਸੀਂ ਤਾਂ ਤਿੰਨ ਰਹਿ ਗਏ ਤੇ ਤੈਂ ਚਾਰ ਕਰਤਾ। ਹੁਣ ਬੋਲ ਕੀ ਕਰਾਉਣਾ? ਕਹਿੰਦਾ ਮੈਂ ਤਾਂ ਕਪਾਹ ਗੁੱਡਣ ਚੱਲਿਆ। ਕਹਿੰਦਾ ਵੀ ਆ ਮੇਰੇ ਨਾਲ ਕਪਾਹ ਗਡਾ ਦਿਓ। ਕਹਿੰਦੇ ਚੰਗਾ ਫਿਰ ਸਾਨੂੰ ਫੜਾ ਖੁਰਪੇ। ਉਹ ਖੁਰਪੇ ਫੜਨ ਲਏ, ਗੁੱਡਣ ਲੱਗ ਗਏ। ਕਹਿੰਦਾ ਲੈ ਫਿਰ ਮੈਂ ਤੁਹਾਡੀ ਚਾਹ ਲੈ ਕੇ ਆਉਣਾ। ਉਹ ਕਪਾਹ ਵਾਲਾ ਤਾਂ ਚਾਹ ਲੈਣ ਵਗ ਗਿਆ, ਉਹ ਤਿੰਨੇ ਜਾਣੇ ਕਪਾਹ ਗੁੱਡਣ ਲੱਗ ਗਏ। ਉਹ ਆਪਸ ਵਿੱਚ ਫਿਰ ਤਿੰਨੇ ਜਾਣੇ ਚਾਰੇ ਜਾਣੇ ਸਲਾਹ ਕਰਦੇ ਐ, ਕਹਿੰਦੇ ਯਾਰ ਆਹ ਜਿਹੜਾ ਬਾਥੂ ਐ, ਇਹ ਬਾਥੂ ਆਪਣਾ ਬਾਪੂ, ਆਹ ਜਿਹੜਾ ਡੀਲਾ ਆਪਣਾ ਕਬੀਲਾ, ਆਹ ਜਿਹੜਾ ਮੋਥਾ ਹੈ ਆਪਣਾ ਸੋਥਾ, ਆਹ ਜਿਹੜੀ ਚਪੱਤੀ ਜਿਹਾ ਵਿੱਚ ਇਹ ਤੋਂ ਕੀ ਕਰਾਉਣਾ, ਇਹਨੂੰ ਵੱਢ ਦਿਓ। ਉਹ ਕੱਖ ਤਾਂ ਛੱਡੀ ਗਏ, ਉਹ ਕਪਾਹ ਵੱਢੀ ਗਏ। ਕਪਾਹ ਚਾਰ ਚਾਰ ਪੱਤੇ ਸੀ, ਛੋਟੀ ਛੋਟੀ ਟੱਕ ਮਾਰਨ ਕਪਾਹ ਵੱਢੀ ਜਾਣ, ਹੋਰ ਸਾਰਾ ਕੁਝ ਛੱਡੀ ਜਾਣ। ਇਹਨੇ ਚਾਹ ਲੈ ਕੇ ਆ ਗਿਆ। ਜਦੋਂ ਮਾਰੀ ਨਿਗਾਹ ਉਹਨੇ, ਉਹ ਕਹਿੰਦਾ ਭਗਤੋ ਉਹ ਆ ਤਾਂ ਮੇਰੀ ਪੱਟੀ ਮਿਸ ਕਰਤੀ, ਤੁਸੀਂ ਕਪਾਹ ਤਾਂ ਵੱਢਤੀ, ਇਹ ਕੀ ਕਰਦੇ ਹੋ? ਉਹ ਕਹਿੰਦੇ ਵੀ ਗੱਲ ਇਹ ਹੈ ਵੀ ਜਿਹੜੀ ਚੀਜ਼ ਦੀ ਨਹੀਂ ਲੋੜ ਤੀ ਉਹ ਵੱਢਦੇ ਹਾਂ ਅਸੀਂ ਤਾਂ। ਕਹਿੰਦੇ ਉਹ ਕਿਵੇਂ? ਕਹਿੰਦਾ ਦੇਖ ਆ ਮੋਥਾ ਸਾਡਾ ਸੋਥਾ, ਆ ਬਾਥੂ ਸਾਡਾ ਬਾਪੂ, ਆ ਡੀਲਾ ਸਾਡਾ ਕਬੀਲਾ। ਕਹਿੰਦੇ ਇਹ ਤੋਂ ਕੀ ਕਰਾਉਣਾ, ਇਹ ਵੱਢਦੇ ਹਾਂ ਅਸੀਂ ਤਾਂ। ਉਹ ਕਹਿੰਦਾ ਮੂਰਖੋ ਉੱਠ ਖੜੋ ਇੱਥੋਂ ਪਰੇ, ਇਹ ਤੁਸੀਂ ਇਸ ਕੰਮ ਵਾਲੇ ਨਹੀਂ ਹੈਗੇ। ਕਹਿੰਦਾ ਮੇਰੀ ਤਾਂ ਕਪਾਹ ਵੱਢਤੀ। ਚਲੋ ਕਹਿੰਦਾ ਮੇਰੇ ਘਰੇ ਨਾ ਕਹਿੰਦਾ ਚਾਰ ਪੰਜ ਗੱਡੇ ਰੇਤੇ ਦੇ ਲਾਹੇ ਪਏ ਨੇ, ਅੰਦਰ ਮੈਂ ਭਰਤ ਪਾਉਣਾ ਹੈ, ਉਹ ਚੱਕ ਕੇ ਮੇਰੀ ਮਿੱਟੀ ਅੰਦਰ ਸਿੱਟੋ। ਕਹਿੰਦੀ ਉੱਥੇ ਵਗ ਚੱਲ। ਉਹਨੂੰ ਘਰੇ ਲੈ ਗਿਆ, ਖੁਰਪੇ ਤਾਂ ਧਰਾ ਤੇ ਬੱਠਲ ਚਕਾ ਤੇ ਉਹਨਾਂ ਨੂੰ। ਲੈ ਵੀ ਕਹਿੰਦਾ ਮੈਂ ਤੁਹਾਨੂੰ ਭਰ ਭਰ ਚਕਾਊਂਗਾ, ਇਹ ਮਿੱਟੀ ਤੁਸੀਂ ਅੰਦਰ ਸਿੱਟਣੀ ਹੈ ਮੇਰੇ। ਕਹਿੰਦੀ ਸਿੱਟ ਦਿਆਂਗੇ।
ਹੁਣ ਉਹਨੇ ਭਾਈ ਜਦੋਂ ਪਹਿਲਾ ਬੱਠਲ ਭਰਿਆ ਤੇ ਇੱਕ ਦੇ ਸਿਰ ਤੇ ਧਰਿਆ, ਉਹ ਬੱਠਲ ਲੈ ਕੇ ਜਦੋਂ ਅੰਦਰ ਗਿਆ ਤਾਂ ਉਹਦੇ ਅੰਦਰ ਘਰ ਵਾਲੀ ਸੀ। ਉਹਨੂੰ ਕਹਿੰਦਾ, ਬੇਬੇ ਕਿੱਥੇ ਸਿੱਟਣੀ ਆ ਮਿੱਟੀ? ਕਹਿੰਦੀ, ਭਾਈ ਤੁਹਾਨੂੰ ਕਿਹਾ ਤਾਂ ਹੈਗਾ ਵਿਹੜੇ 'ਚ ਸਿੱਟਣੀ ਆ, ਹੁਣ ਹੋਰ ਮੇਰੇ ਸਿਰ ਤੇ ਸਿੱਟ ਦਿਓ। ਜਦੋਂ ਉਹਨੇ ਕਿਹਾ ਨਾ ਮੇਰੇ ਸਿਰ ਤੇ ਸਿੱਟ ਦਿਓ, ਉਹ ਤਾਂ ਬੈਠੀ ਤੀ, ਉਹ ਬੁੜੀ ਦੇ ਭਾਈ ਸਿਰ ਤੇ ਮਾਰਿਆ ਟੋਕਰਾ ਮੂਧਾ ਮਿੱਟੀ ਦਾ। ਉਹ ਦੂਜਾ ਆਇਆ, ਉਹਨੇ ਵੀ ਉੱਥੇ ਸਿੱਟਤਾ। ਉਹ ਤੀਜਾ ਆਇਆ, ਉਹਨੇ ਵੀ। ਉਹ ਚੌਥਾ ਆਇਆ, ਉਹਨੇ ਵੀ। ਉਹ ਬੁੜੀ ਤਾਂ ਭਾਈ ਪਾਵੇ ਰੌਲਾ, ਵੇ ਵੇ ਕਾਂਬਲਿਆਂ ਨੂੰ ਕੀ ਕਰਾਂਗੇ, ਵੇ ਕਾਂਬਲਿਆਂ ਨੇ ਕੀ ਕਰਤਾ, ਵੇ ਮੈਨੂੰ ਮਿੱਟੀ ਸਿੱਟੀ ਜਾਂਦੇ ਹੋ, ਵੇ ਦੱਬਤੀ ਵੇ। ਉਹ ਕਹਿੰਦਾ ਅੰਦਰ ਕੀ ਕਹਿੰਦੀ ਐ? ਕਹਿੰਦਾ ਉਹ ਕਹਿੰਦੀ ਐ ਵੀ ਦਬਾ ਦਬ ਮੁੜਿਆ ਉਹ ਲੈ ਕੇ, ਕਹਿੰਦਾ ਬਸ ਥੋੜਾ ਹੀ ਕੰਮ ਰਹਿੰਦਾ, ਕਹਿੰਦਾ ਬਸ ਗਲ ਗਲ ਹੀ ਨੰਗਾ ਹੈ। ਕਹਿੰਦਾ ਕਾਹਦਾ? ਕਹਿੰਦੇ ਉਹ ਜਿਹੜੀ ਬੁੜੀ ਜੀ ਬੈਠੀ ਐ ਬਸ ਦੱਬਤੀ, ਕਹਿੰਦੇ ਗਲ ਗਲ ਹੀ ਨੰਗਾ, ਭਰੀ ਚੱਲ। ਉਹ ਜਦੋਂ ਅੰਦਰ ਗਿਆ ਦੇਖਿਆ ਉਹ ਬੁੜੀ ਭਾਈ ਰੇਤੇ ਨੇ ਦੱਬਤੀ, ਗਲ ਗਲ ਨੰਗਾ ਉਹਦੇ ਘਰ ਵਾਲੀ ਦਾ। ਉਹ ਤੁਹਾਡੀ ਭੈਣ ਦੀ ਐਸੀ ਤੈਸੀ। ਕਹਿੰਦਾ ਓਏ ਮੂਰਖੋ, ਤੁਸੀਂ ਤਾਂ ਕਿਸੇ ਕੰਮ 'ਚ ਵੀ ਨਹੀਂ ਪਾਸ, ਕਹਿੰਦਾ ਤਾਂ ਹੀ ਤੁਹਾਡਾ ਘਰੋਂ ਕਹਿੰਦਾ ਰੱਸਾ ਲਾਇਆ ਵਿਆ, ਤੁਸੀਂ ਤਾਂ ਕਿਸੇ ਕੰਮ ਵਾਲੇ ਵੀ ਨਹੀਂ ਹੈਗੇ। ਕਹਿੰਦਾ ਨਿਕਲ ਜਾਓ ਉੱਥੋਂ ਮੇਰੇ ਘਰੋਂ। ਉਹ ਦੇ ਕੇ ਧੱਕੇ ਅੰਬਲੀ ਚਾਰੇ ਉੱਥੋਂ ਉਹ ਡੱਕਰ ਤੇ। ਉਹ ਫਿਰ ਭਾਈ ਜਦੋਂ ਨਿਕਲ ਗਏ ਪਿੰਡ ਤੋਂ ਬਾਹਰ, ਬੋਲਦੇ ਐ, ਕਹਿੰਦੇ ਜੇ ਯਾਰ ਉੱਥੇ ਆਪਾਂ ਮਿੱਟੀ ਸਿੱਟੀ ਚੱਲਦੇ ਤਾਂ ਪ੍ਰਸਾਦਾ ਵੀ ਖਾ ਲੈਂਦੇ, ਚਾਹ ਤਾਂ ਉਹਨੇ ਪਿਆਤੀ ਤੀ। ਕਹਿੰਦੇ ਹੁਣ ਫਿਰ ਕਹਿੰਦੇ ਆਪਾਂ ਐਂ ਕਰੋ, ਆਹ ਜਿਹੜਾ ਮੂਹਰੇ ਪਿੰਡ ਆ ਗਿਆ ਨਾ, ਇਹ ਪਿੰਡ ਦੇ ਵਿੱਚ ਆਪਾਂ ਕਹਿੰਦੇ ਬੀਹੇ ਪੈ ਜਾਓ, ਮੁੱਠੀ ਮੁੱਠੀ ਆਟੇ ਦੀ ਮੰਗ ਲਓ, ਦੋ ਸੇਰ ਆਟਾ ਹੋ ਜੂ, ਆਪਾਂ ਰੋਟੀ ਲਹਾ ਲਾਂਗੇ ਕਿਸੇ ਤੋਂ। ਕਹਿੰਦੇ ਵੀ ਗੱਲ ਠੀਕ ਹੈ। ਉਹ ਚਾਰੇ ਜਾਣੇ ਇੱਕ ਉਸ ਬੀਹੀ ਪੈ ਗਿਆ, ਇੱਕ ਉਸ ਬੀਹੀ ਪੈ ਗਿਆ, ਇੱਕ ਦੂਜੀ ਪੈ ਗਿਆ, ਚਾਰੇ ਜਾਣੇ ਬੀਹੇ ਪੈ ਗਏ। ਉਹ ਮੰਗਤੇ ਬਣ ਕੇ ਆਟਾ ਮੰਗਣ ਲੱਗ ਗਏ। ਚਲ ਹੌਲੀ ਹੌਲੀ ਭਾਈ ਕਿਸੇ ਨੇ ਮੋੜ ਤੇ ਕਿਸੇ ਨੇ ਪਾਤਾ, ਉਹਨਾਂ ਕੋਲੇ ਭਾਈ ਦਸੇਰ ਦੇਰ ਆਟਾ ਇਕੱਠਾ ਹੋ ਗਿਆ, ਚਾਰੇ ਇਕੱਠੇ ਹੋ ਗਏ। ਉਹਨਾਂ ਨੇ ਭਾਈ ਉਹ ਆਟਾ ਇਕੱਠਾ ਕਰਕੇ ਝੋਲੇ 'ਚ ਪਾ ਲਿਆ। ਕਹਿੰਦੇ ਵੀ ਚਲੋ ਹੁਣ ਆਪਾਂ ਕਿਸੇ ਬੇਬੇ ਤੋਂ ਰੋਟੀ ਲਹਾ ਲਾਂਗੇ, ਆਟਾ ਆਪਣੇ ਕੋਲੇ ਹੈਗਾ। ਉਹ ਭਾਈ ਗਾਹਾਂ ਝੋਲਾ ਲੈ ਕੇ ਪਿੰਡ ਦੇ ਵਿੱਚ ਦੀ ਲੰਘਣ ਲੱਗੇ ਤਾਂ ਨਿਗਾਹ ਮਾਰਦੇ ਜਾਂਦੇ ਆ, ਇੱਕ ਮਾਈ ਰੋਟੀ ਪਕਾਈ ਜਾਂਦੀ ਹੈ। ਕਹਿੰਦੇ ਓਏ ਆਹ ਮਾਈ ਰੋਟੀ ਪਕਾਉਂਦੀ ਆ, ਇਹ ਆਟੇ ਦੀਆਂ ਆਪਾਂ ਰੋਟੀਆਂ ਲਹਾ ਲਓ ਇੱਥੇ, ਆਪਾਂ ਇੱਥੇ ਪ੍ਰਸਾਦਾ ਛਕ ਲਾਂਗੇ। ਕਹਿੰਦੇ ਵੀ ਹਾਂ। ਅੰਦਰ ਵੜੇ, ਕਹਿੰਦੇ ਮਾਤਾ ਜੀ ਨਮਸਕਾਰ, ਸਤਿ ਸ੍ਰੀ ਅਕਾਲ। ਕਹਿੰਦੀ ਆਜੋ ਭਾਈ, ਸਤਿ ਸ੍ਰੀ ਅਕਾਲ, ਬੈਠੋ। ਕਹਿੰਦੇ ਬੇਬੇ ਸਾਡੇ ਕੋਲੇ ਆਟਾ ਹੈ, ਤੇਰਾ ਹੁਣ ਤਵਾ ਚੜਿਆ ਵਾ, ਰੋਟੀ ਲਾਉਣੀ ਹੈ, ਆ ਸਾਡਾ ਵੀ ਇੰਨਾ ਕੁ ਆਟਾ ਗੁੰਨ ਕੇ ਸਾਡੀਆਂ ਰੋਟੀਆਂ ਲਾਹ ਦੇ। ਚਲ ਬੁੜੀ ਨੇ ਕਿਹਾ ਵੀ ਭਾਈ ਇਹਨਾਂ ਦੀਆਂ ਚਾਰ ਰੋਟੀਆਂ ਲਾਹ ਦਿੰਦੇ, ਹੁਣ ਮੈਂ ਤਾਂ ਲਾਉਣੀ ਹੋਈਆਂ। ਕਹਿੰਦੀ ਲਿਆਓ ਭਾਈ ਫੜਾਓ ਆਟਾ। ਆਟਾ ਫੜ ਲਿਆ, ਪਰਾਂਤ 'ਚ ਢੇਰੀ ਕਰਕੇ ਬੁੜੀ ਨੇ ਆਟਾ ਸਾਣ ਲਿਆ। ਉਹ ਬੈਠੇ ਨੇ। ਹੁਣ ਬੁੜੀ ਬੜੀ ਹਿੰਮਤ ਵਾਲੀ ਸੀ। ਬੁੜੀ ਦੀ ਇੱਕ ਮੱਝ ਰੱਖੀ ਵੀ, ਦੁੱਧ ਰਿੜਕਦੀ ਤੀ।
ਤਾਂ ਹੌਲੀ ਹੌਲੀ ਉਹ ਨਿਗਾਹ ਮਾਰੀ ਜਾਂਦੇ ਨੇ। ਜਦੋਂ ਮੱਝ ਬੰਨੀ ਨਿਗਾਹ ਮਾਰੀ ਅਮਲੀਆਂ ਨੇ, ਉਹ ਮੱਝ ਬੜੀ ਬੁੜੀ ਦੀ ਪਾਲੀ ਵੀ, ਮੱਝ ਬਹੁਤ ਨਿੱਗਰ, ਬਹੁਤ ਮੋਟੀ ਮੱਝ। ਇੱਕ ਬੈਠਾ ਬੈਠਾ ਅਮਲੀ ਕਹਿੰਦਾ ਕਹਿੰਦਾ ਓਏ ਮੱਝ ਬੜੀ ਮੋਟੀ ਆ ਬੁੜੀ ਦੀ, ਬੜੀ ਪਾਲੀ ਐ, ਕਹਿੰਦਾ ਸੇਵਾ ਕਰਦੀ ਐ। ਕਹਿੰਦਾ ਹਾਂ ਸੇਵਾ ਕਰਦੀ ਐ। ਇੱਕ ਬੈਠਾ ਬੈਠਾ ਕਹਿੰਦਾ ਕਹਿੰਦਾ ਯਾਰ ਸੇਵਾ ਤਾਂ ਕਰਦੀ ਐ, ਇਹ ਫਿਰ ਬਾਹਰ ਕਿਵੇਂ ਨਹੀਂ ਜਾਂਦੀ ਉਹ ਪਾਣੀ ਪੂਣੀ ਪਿਆਉਣ, ਬਾਹਰ ਤਾਂ ਛੋਟਾ ਇਹਦਾ। ਉਹ ਚੌਥਾ ਕਹਿੰਦਾ ਕਹਿੰਦਾ ਬੇਬੇ ਆ ਮੈਂਸ ਤੇਰੀ ਮੋਟੀ ਵੱਧ ਐ, ਬਾਹਰ ਤੇਰਾ ਤੰਗ ਐ, ਬਾਹਰ ਇਹਨੂੰ ਕਿਵੇਂ ਕੱਢਦੀ ਐ? ਕਹਿੰਦੀ ਭਾਈ ਮੇਰੇ ਅੰਦਰ ਹੀ ਨਲਕਾ ਲੱਗਿਆ ਪਿਆ, ਮੈਂ ਤਾਂ ਅੰਦਰ ਹੀ ਪਾਣੀ ਪਿਆਉਣੀ ਆ, ਅੰਦਰ ਹੀ ਕੱਖ ਪਾਉਣੀ ਆ, ਮੈਂ ਤਾਂ ਕਿਤੇ ਬਾਹਰ ਕੱਢੀ ਨਹੀਂ। ਉਹਨਾਂ ਚੋਂ ਸਾਲਾ ਇੱਕ ਬੈਠਾ ਬੈਠਾ ਕਹਿੰਦਾ ਕਹਿੰਦਾ ਬੇਬੇ ਬਾਹਰ ਕੱਢਣੀ ਪੈਂਦੀ ਹੋਊ। ਕਹਿੰਦੀ ਨਾ ਭਾਈ ਮੈਨੂੰ ਤਾਂ ਲੋੜ ਨਹੀਂ ਪਈ ਬਾਹਰ ਕੱਢਣ ਦੀ। ਕਹਿੰਦਾ ਭਲਾ ਬੇਬੇ ਜੇ ਇਹ ਮੈਂਸ ਤੇਰੀ ਕੱਲ ਨੂੰ ਮਰ ਜੇ ਫਿਰ ਕਿੱਥੋਂ ਦੀ ਕੱਢਣਗੇ ਰਮਦਾਸੀਏ? ਕਹਿੰਦੀ ਹੈ ਬੇਟਾ ਇਹ ਜਾਣਿਓ। ਉਧਰ ਬੁੜੀ ਨੇ ਆਟੇ 'ਚ ਪਾਣੀ ਪਾਤਾ ਤੀਗਾ। ਉਹ ਜਦੋਂ ਉਹਨੇ ਆ ਗੱਲ ਕਹੀ, ਬੁੜੀ ਨੇ ਤਾਂ ਉਹ ਭਾਈ ਪਾਣੀ ਪਾਏ ਵਿਆ, ਆਟਾ ਪੋੜ ਕੇ ਝੋਲੇ 'ਚ ਪਾ ਕੇ ਉਹਨਾਂ ਦੇ ਪੈਰਾਂ 'ਚ ਮਾਰਿਆ। ਕਹਿੰਦੀ ਨਿਕਲ ਜਾਓ ਇੱਥੋਂ ਮੂਰਖੋ ਤੁਸੀਂ, ਕਹਿੰਦੀ ਕਿਹੇ ਜੇ ਬੋਲ ਬੋਲਦੇ ਹੋ। ਪੈ ਗਈ ਬੁੜੀ ਡਾਂਗ ਚੱਕ ਕੇ ਮਗਰ ਉਹਨਾਂ ਦੇ, ਉਹ ਆਟਾ ਚੱਕ ਕੇ ਆਪਦਾ ਭਿੱਜਿਆ ਵਿਆ, ਐ ਭੱਜੇ ਜਾਂਦੇ ਨੇ। ਗਾਹਾਂ ਚਾਰ ਬੰਦੇ ਬੈਠੇ ਸੱਥ 'ਚ, ਹੁਣ ਆਟੇ 'ਚ ਪਾਣੀ ਪਾਇਆ ਵਿਆ, ਗੁੰਨਿਆ ਹੈ ਨਹੀਂ ਤੀ, ਇਹ ਝੋਲੇ ਥਾਂ ਦੀ ਆਟਾ ਚਿਉਈ ਜਾਵੇ। ਉਹ ਕਹਿੰਦੇ ਭਾਈ ਆ ਕਾਹਲੀ ਕਾਹਲੀ ਤੁਰੇ ਜਾਂਦੇ ਹੋ, ਆ ਤੁਹਾਡਾ ਝੋਲੇ 'ਚੋਂ ਪਤਾ ਨਹੀਂ ਕੀ ਚਿਉਈ ਜਾਂਦਾ। ਉਹ ਮੂਹਰਲਾ ਕਹਿੰਦਾ ਹਾਂ ਜੀ ਚਿਉਂਦਾ ਹੈ। ਕਹਿੰਦੇ ਕੀ ਚਿਉਂਦਾ ਭਾਈ? ਕਹਿੰਦਾ ਜੀ ਇਹ ਜ਼ਬਾਨ ਦਾ ਰਸ ਚਿਉਂਦਾ ਹੈ, ਸਾਡੀ ਜ਼ਬਾਨ ਦਾ ਰਸ ਚਿਉਂਦਾ, ਅਸੀਂ ਰੋਟੀਆਂ ਖਾ ਲੈਂਦੇ, ਆਹ ਮੂਰਖ ਨੇ ਆਹ ਗੱਲ ਕਰਤੀ, ਉਹ ਮਾਈ ਸਾਡੇ ਮਗਰ ਪੈ ਗਈ। ਉਹ ਕਹਿੰਦਾ ਭਾਈ ਜ਼ਬਾਨ ਨਾਲ ਹੀ ਕੰਮ ਹੈ ਸਾਰਾ, ਜੇ ਜ਼ਬਾਨ ਦਾ ਰਸ ਹੈ ਨਾ, ਤੁਸੀਂ ਬੋਲ ਕਬੋਲ ਬੋਲੇ ਹੋਵੋਗੇ, ਉਹ ਤੁਹਾਨੂੰ ਬੁੜੀ ਨੇ ਚੁਕਾਤਾ। ਫਿਰ ਭੱਜੇ ਜਾਂਦੇ ਨੇ ਉਹ। ਜਦੋਂ ਭੱਜੇ ਜਾਂਦੇ ਨੇ ਤਾਂ ਗਾਹਾਂ ਸੋਚਦੇ ਐ, ਕਹਿੰਦੇ ਬਈ ਗੱਲ ਇਹ ਹੈ ਬਈ ਆਪਾਂ ਜਦੋਂ ਵੀ ਕਿਸੇ ਨੂੰ ਬੋਲਣਾ ਤਾਂ ਅੱਛਾ ਹੀ ਬੋਲਣਾ। ਕਹਿੰਦੇ ਵੀ ਠੀਕ ਹੈ। ਕਹਿੰਦੇ ਜੇ ਮੈਂ ਕਿਹਾ ਕਰੂੰਗਾ ਭੈਣ, ਤੂੰ ਕਹਿ ਦਿਆ ਕਰੀ ਬੀਬੀ, ਤੂੰ ਕਹਿ ਦਿਆ ਕਰੀ ਮਾਤਾ। ਹਾਂ, ਕਹਿੰਦਾ ਇੱਕ ਰਹਿ ਗਿਆ, ਕਹਿੰਦਾ ਤੂੰ ਕੀ ਕਿਹਾ ਕਰੇਗਾ? ਕਹਿੰਦਾ ਦੇਖੋ ਤੈਂ ਬੀਬੀ ਕਹਿਤਾ, ਇਹਨੇ ਭੈਣ ਕਹਿਤਾ, ਇਹਨੇ ਮਾਤਾ ਕਹਿਤਾ, ਕਹਿੰਦਾ ਮੈਂ ਹੀ ਰਹਿਣਾ। ਕਹਿੰਦਾ ਯਾਰ ਫਿਰ ਘਰ ਵਾਲੀ ਵੀ ਚਾਹੀਦੀ ਹੈ ਇੱਕ ਜਣੇ ਨੂੰ ਤਾਂ। ਹੈਂ, ਉਹ ਕਹਿੰਦਾ ਸਾਲਿਆ ਜੇ ਇਹੀ ਜੀ ਬੋਲੀ ਐ, ਜੇ ਇਹੀ ਜੀ ਬੋਲੀ ਐ ਆਪਣੀ, ਉਹ ਕਹਿੰਦਾ ਤਾਂ ਆਪਾਂ ਛਿੱਤਰ ਖਾਂਦੇ ਫਿਰਦੇ ਆ। ਉਹ ਭਰਾਵੋ ਜਿਹੜੀ ਜ਼ਬਾਨ ਹੈ ਨਾ, ਇਹ ਇਹ ਜ਼ਬਾਨ ਬੜਾ ਕੁਛ ਕਰਾਉਂਦੀ ਆ। ਦੇਖੋ ਜਿਹੜੀ ਇਹ ਬੋਲੀ ਹੈ, ਆਪਣਾ ਜਿਹੜਾ ਹੱਥ ਹੈ ਨਾ, ਇਹ ਆਪਣੇ ਮੱਥੇ ਕੋਲ ਨੂੰ ਕਰ ਲਓ, ਨਮਸਕਾਰ ਬਣ ਗਈ। ਇਹਨੂੰ ਥੋੜਾ ਜਿਹਾ ਹੀ ਮਗਰ ਨੂੰ ਕਰ ਲਓ, ਇਹ ਲੱਪੜ ਬਣ ਗਿਆ, ਬਣ ਗਿਆ ਨਾ। ਧਰਤੀ ਅਸਮਾਨ ਦਾ ਫਰਕ ਪੈਂਦਾ। ਇਸ ਕਹਿੰਦਾ ਇਸ ਤਰ੍ਹਾਂ ਦਾ ਬੋਲਣਾ ਬੋਲਿਆ ਕਰੋ, ਆਪਾਂ ਤਾਂ ਹੀ ਛਿੱਤਰ ਖਾਂਦੇ ਹਾਂ ਅਗਲੇ ਤੋਂ। ਹੁਣ ਮੈਂ ਇਹੀ ਗੱਲ ਕਹਿਣਾ ਵੀ ਬੋਲੀ ਸੁੱਧ ਰੱਖੋ ਬਈ। ਜਿਹੜੇ ਹੁਣ ਬੱਚੇ ਨੇ ਛੋਟੇ ਉਮਰ ਦੇ, ਲੜਕੀਆਂ ਲੜਕੇ ਦੇਖੋ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ, ਮੇਰੀਆਂ ਧੀਆਂ, ਮੇਰੀਆਂ ਪੋਤੀਆਂ, ਮੇਰੀਆਂ ਭੈਣਾਂ ਜਿਹੜੀਆਂ ਪੜ੍ਹ ਰਹੀਆਂ ਨੇ ਨਾ, ਇਹ ਉਹਨਾਂ ਦੇ ਕੰਮ ਆਊ। ਜਿਹੜੀ ਪੜ੍ਹਾਈ ਹੈ ਨਾ, ਇਹ ਐਡੀ ਵੱਡੀ ਚੀਜ਼ ਹੈ, ਇਹਦੇ ਵਿੱਚੋਂ ਕੋਈ ਹਿੱਸਾ ਨਹੀਂ ਲੈ ਸਕਦਾ। ਜਿਹੜੀ ਪੜ੍ਹਾਈ ਕਰ ਜਾਓਗੇ ਉਹ ਤੁਹਾਡੇ ਪੱਲੇ ਰਹੂ। ਪੈਸੇ ਕਮਾ ਲਓ, ਉਹ ਡਿੱਗ ਵੀ ਪੈਣਗੇ, ਘਰ ਦੇ ਖੋਹ ਵੀ ਲੈਣਗੇ, ਉਹਦੇ ਹਿੱਸੇਦਾਰ ਹੋਰ ਵੀ ਨੇ, ਉਹ ਧਰ ਕੇ ਵੀ ਭੁੱਲ ਜਾਓਗੇ। ਪਰ ਜਿਹੜੀ ਵਿੱਦਿਆ ਹੈ, ਇਹ ਵਿੱਦਿਆ ਐਸੀ ਚੀਜ਼ ਹੈ, ਨਾ ਤਾਂ ਇਹਨੂੰ ਗੌਰਮੈਂਟ ਲੈ ਸਕਦੀ ਹੈ, ਨਾ ਮਾਂ ਪਿਓ ਲੈ ਸਕਦਾ, ਨਾ ਇਹ ਚੋਂ ਕੋਈ ਹਿੱਸਾ ਲੈ ਸਕਦਾ, ਨਾ ਇਹ ਡਿੱਗ ਸਕਦੀ ਹੈ, ਨਾ ਚੋਰ ਚੁਰਾ ਸਕਦਾ। ਇਹ ਤਾਂ ਭਾਈ ਤੁਹਾਡੇ ਹੀ ਕੰਮ ਆਊ। ਇਹ ਤੁਸੀਂ ਜਿਹੜੀ ਵਿੱਦਿਆ ਨਾ, ਇਹ ਤੋਂ ਕੰਮ ਲਵੋ। ਹੁਣ ਦੂਸਰੀ ਗੱਲ ਮੈਂ ਭਾਈ ਇਹ ਕਹਿਣਾ ਬੀਬੀਆਂ ਨੂੰ, ਭੈਣਾਂ ਨੂੰ, ਇਹ ਜਿਹੜੀਆਂ ਛੋਟੀਆਂ ਬੱਚੀਆਂ ਨੇ, ਛੋਟੇ ਮੇਰੇ ਬੇਟੇ ਨੇ, ਭਰਾਵੋ ਆਪਦੇ ਘਰੇ ਅੜੀ ਨਾ ਕਰਿਆ ਕਰੋ। ਇੱਕ ਤਾਂ ਬੰਦਾ ਮੋਟਰਸਾਈਕਲ ਚਲਾਈ ਜਾਂਦਾ, ਇੱਕ ਘਰੇ ਸਾਈਕਲ ਦੀ ਵੀ ਗੁੰਜਾਇਸ਼ ਨਹੀਂ। ਮਾਂ ਪਿਓ ਨੂੰ ਐਸਾ ਤੰਗ ਨਹੀਂ ਕਰਨਾ ਵੀ ਉਹਦੇ ਕੋਲੇ ਮੋਟਰਸਾਈਕਲ ਹੈ, ਮੈਂ ਤਾਂ ਫੇਰ ਪੜੂੰਗਾ, ਮੈਨੂੰ ਤਾਂ ਦਸ ਹਜ਼ਾਰ ਦਾ ਮੋਬਾਈਲ ਲੈ ਕੇ ਦਿਓ, ਮੈਨੂੰ ਤਾਂ ਬੁਲਟ ਮੋਟਰਸਾਈਕਲ ਲੈ ਕੇ ਦੇਵੋ। ਉਹ ਮਾਂ ਪਿਓ ਕਿੱਥੋਂ ਲੈ ਕੇ ਦੇਵੇ, ਉਹਦੇ 'ਚ ਜਦੋਂ ਗੁੰਜਾਇਸ਼ ਨਹੀਂ। ਵੀ ਇਸ ਤਰ੍ਹਾਂ ਭਾਈ ਮਾਂ ਪਿਓ ਨੂੰ ਤੰਗ ਵੀ ਨਹੀਂ ਕਰਨਾ। ਦੂਸਰੀ ਗੱਲ ਹੁਣ ਇਹ ਹੈ, ਭੈਣੋ ਧੀਓ, ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਦਾ, ਬੀਬੀਆਂ ਅੱਗੇ, ਜਿਹੜੀਆਂ ਬੱਚੀਆਂ ਪੜ੍ਹਦੀਆਂ ਨੇ ਨਾ, ਸ਼ਾਦੀ ਵੀ ਨਾ ਤੁਸੀਂ ਐਸ ਲੋਟ ਕਰਾਇਆ ਕਰੋ ਆਪਦੀ ਮਰਜ਼ੀ ਦੇ ਨਾਲ। ਪਰ ਜਿਹੜੀਆਂ ਲੜਕੀਆਂ ਵਿੱਚ ਇਸ ਤਰ੍ਹਾਂ ਕਰਦੀਆਂ ਨੇ, ਮਾਂ ਪਿਓ ਲੜਕਾ ਦੇਖਦੇ ਨੇ, ਰਿਸ਼ਤਾ ਕਰਦੇ ਐ, ਉਹ ਵਿਆਹ ਵੀ ਰੱਖ ਦਿੰਦੇ ਨੇ, ਉਹਦੀ ਕਿਤੇ ਨਿਗਾਹ ਲੜਕੀ ਦੀ ਹੋਰ ਹੁੰਦੀ ਐ। ਉਹ ਭਾਈ ਜੇ ਤੁਹਾਡੀ ਕਿਤੇ ਨਿਗਾਹ ਹੋਰ ਹੈ, ਕਿਤੇ ਸ਼ਾਦੀ ਵੀ ਕਰਵਾਉਣੀ ਹੈ, ਪਰ ਐਸਾ ਕੰਮ ਨਾ ਕਰੋ ਵੀ ਘਰ ਦੇ ਵਿਆਹ ਰੱਖੀ ਬੈਠੇ ਨੇ, ਆਪ ਤੁਸੀਂ ਕੁਛ ਦਿਨ ਵਿਆਹ ਤੋਂ ਆਪਦੀ ਮਰਜ਼ੀ ਦੇ ਨਾਲ ਮਾਂ ਪਿਓ ਤੋਂ ਬੇਮੁਖ ਹੋ ਕੇ ਚਲੀਆਂ ਜਾਂਦੀਆਂ। ਐਸਾ ਕੰਮ ਨਾ ਕਰੋ। ਕੱਲ ਨੂੰ ਜੇ ਕੋਈ ਐਸੀ ਗੱਲਬਾਤ ਹੋ ਜਾਏ, ਮਾਂ ਪਿਓ ਦੇ ਲਵੇ ਤੁਸੀਂ ਕਿਵੇਂ ਲੱਗੋਗੀਆਂ? ਅਗਰ ਜੇ ਤੁਸੀਂ ਆਪਦੀ ਮਰਜ਼ੀ ਨਾਲ ਸ਼ਾਦੀ ਕਰਵਾਉਣੀ ਵੀ ਹੈ ਨਾ ਕਿਤੇ, ਤਾਂ ਇੰਨਾ ਕੁ ਕੰਮ ਜ਼ਰੂਰ ਕਰਿਆ ਕਰੋ, ਮਾਂ ਪਿਓ ਦੇ ਰਾਹੀਂ ਕਰੋ, ਵਿਚਾਲੇ ਕੋਈ ਬੰਦਾ ਪਾ ਲਓ।
ਕੋਈ ਰਿਸ਼ਤੇਦਾਰ ਪਾ ਲਓ, ਰਿਸ਼ਤਾ ਤੁਸੀਂ ਕਰਵਾਓ ਉੱਥੇ ਹੀ, ਸ਼ਾਦੀ ਉੱਥੇ ਹੀ ਕਰਵਾਓ, ਪਰ ਮਾਂ ਪਿਓ ਦੇ ਰਾਹੀਂ ਕਰਾਓ। ਮਾਂ ਪਿਓ ਦੇ ਕੋਲੇ ਤੁਸੀਂ ਮਿਲਦੀਆਂ ਜੁਲਦੀਆਂ ਰਹੋਗੀਆਂ, ਕੱਲ ਨੂੰ ਕੋਈ ਗੱਲਬਾਤ ਹੋ ਜੇ ਮਾਂ ਪਿਓ ਕੋਲੇ, ਭੈਣ ਭਾਈ ਕੋਲੇ, ਭਾਈਆਂ ਨਾਲ ਵਰਤਦੀਆਂ ਰਹੋਗੀਆਂ, ਮਾਂ ਪਿਓ ਕੋਲੇ ਆਉਂਦੀਆਂ ਰਹੋਗੀਆਂ। ਐਸਾ ਕੰਮ ਮਰਜ਼ੀ ਨਾਲ ਆਪਦੀ ਨਾਲ ਗਲਤ ਨਾ ਕਰੋ। ਮਾਂ ਪਿਓ ਨੂੰ ਪਤਾ ਵੀ ਨਹੀਂ, ਆਪਦੀ ਮਰਜ਼ੀ ਨਾਲ ਨਿਕਲ ਗਈਆਂ, ਕਿਤੇ ਕੋਰਟ ਮੈਰਿਜ ਕਰਾ ਲਈ, ਕਿਤੇ ਕੁਛ ਕਰਾ ਲਿਆ ਕਿਤੇ, ਐਸਾ ਕੰਮ ਨਾ ਕਰੋ। ਮੇਰੀਓ ਬੇਟੀਓ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੇ ਤੁਸੀਂ ਕਰਾਉਣਾ ਵੀ ਹੈ ਤਾਂ ਮਾਂ ਪਿਓ ਦੇ ਰਾਹੀਂ ਕਰਾਓ। ਕਿਸੇ ਨੂੰ ਦੱਸ ਦਿਓ ਵੀ ਅਸੀਂ ਸ਼ਾਦੀ ਉੱਥੇ ਕਰਾਉਣੀ ਹੈ, ਕਿਸੇ ਰਿਸ਼ਤੇਦਾਰ ਨੂੰ ਪਾ ਲਓ, ਕਿਸੇ ਨੂੰ ਆਪਦੇ ਭੈਣ ਭਾਈ ਨੂੰ ਦੱਸ ਕੇ ਉਹ ਮਾਂ ਪਿਓ ਦੇ ਰਾਹੀਂ ਕਰੋ ਵੀ ਸਾਡਾ ਉੱਥੇ ਰਿਸ਼ਤਾ ਕਰੋ, ਪਰ ਮਾਂ ਪਿਓ ਤੋਂ ਬੇਮੁਖ ਨਾ ਹੋਵੋ। ਇਹੀ ਗੱਲ ਮੈਂ ਲੜਕਿਆਂ ਨੂੰ ਕਹਿਣਾ, ਭਰਾਵੋ, ਜੇ ਅਗਰ ਤੁਸੀਂ ਪੜ੍ਹ ਜਾਓਗੇ ਜ਼ਿੰਦਗੀ ਬਣ ਜੂ ਤੁਹਾਡੀ, ਇਹ ਤੁਹਾਡੇ ਹੀ ਕੰਮ ਆਉਣੀ ਹੈ। ਇਹ ਜਿਹੜੀ ਵਿੱਦਿਆ ਹੈ ਨਾ, ਇਹ ਵਿੱਦਿਆ ਤਾਂ ਸਰੀਰ ਦੇ ਨਾਲ ਜਾਊ। ਅਗਰ ਮਾਂ ਪਿਓ ਮਾਂ ਮਾਂ ਪਿਓ ਪੁੱਤ ਤੋਂ ਦੁਖੀ ਹੋ ਕੇ ਉਹਨੂੰ ਬੇਦਾਖਲ ਲਿਖਿਆ ਦਿੰਦੇ ਨੇ, ਉਹਨੂੰ ਘਰੋਂ ਬੇਦਾਖਲ ਕਰ ਦਿੰਦੇ ਨੇ, ਬੇਦਾਵੇ ਲਿਖਿਆ ਦਿੰਦੇ ਨੇ, ਉਹਨੂੰ ਕੁਛ ਨਹੀਂ ਦਿੰਦੇ। ਪਰ ਜੇ ਤੁਹਾਡੇ ਕੋਲ ਵਿੱਦਿਆ ਨਾ, ਉਹ ਨਹੀਂ ਲੈ ਸਕਦਾ। ਮਾਂ ਪਿਓ ਤੁਹਾਨੂੰ ਘਰੋਂ ਤਾਂ ਕੱਢ ਦੂ, ਪਰ ਵਿੱਦਿਆ ਤਾਂ ਤੁਹਾਡੇ ਨਾਲ ਰਹੂ। ਪਰ ਪੜ੍ਹਾਈ ਕਰ ਲਓ ਤੁਸੀਂ, ਫਿਰ ਜਿੱਥੇ ਮਰਜ਼ੀ ਭੋਜਨ ਛਕ ਸਕਦੇ ਹੋ, ਭੁੱਖੇ ਨਹੀਂ ਮਰਦੇ। ਵੀ ਭਰਾਵੋ, ਇੱਕ ਤਾਂ ਆਪਦੀ ਮਿਹਨਤ ਕਰੋ, ਪੜ੍ਹਾਈ ਕਰੋ। ਇੱਕ ਮੈਂ ਆਪਦੀਆਂ ਧੀਆਂ ਨੂੰ ਇਹ ਗੱਲ ਕਹਿਣਾ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੋ, ਮਿਹਨਤ ਕਰੋ, ਤੁਹਾਡੀਆਂ ਜੈ ਜੈਕਾਰਾਂ ਹੋ ਜਾਣਗੀਆਂ। ਬੱਚਿਓ, ਇਹ ਪਿਛਲਾ ਜ਼ਮਾਨਾ ਨਹੀਂ ਹੈ ਵੀ ਹੁਣ ਅਨਪੜ੍ਹ ਰਹਿ ਕੇ ਰੋਟੀ ਮਿਲੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਭਾਈ ਜੇ ਕਿਹਨੂੰ ਚੰਗੀ ਲੱਗੇ ਨਾ ਇਹ ਗੱਲ, ਇਹ ਹੋਰ ਨੂੰ ਵੀ ਦੱਸਣੀ, ਬਿਲਕੁਲ ਇਸ ਚੀਜ਼ ਦੀ ਕਿਰਪਾਲਤਾ ਕਰਨੀ, ਮਿੰਨਤ ਵਾਲੀ ਗੱਲ ਹੀ ਹੈ। ਅਗਰ ਮੇਰੀ ਕਿਸੇ ਨੂੰ ਗੱਲ ਬੁਰੀ ਲੱਗੇ ਭਰਾਵੋ, ਗੁੱਸਾ ਨਹੀਂ ਕਰਨਾ। ਦੇਖੋ, ਮੈਂ ਤਾਂ ਆਪਦੇ ਖੇਤ 'ਚ ਹੀ ਬੈਠਾ, ਕੱਖ ਕੰਡਾ ਲੈ ਕੇ ਜਾਨਾ ਆ, ਮੇਰਾ ਰੇੜਾ ਖੜਾ ਆ, ਬੋਰ ਹੈ, ਮੈਂ ਤਾਂ ਆਪਦੇ ਖੇਤ 'ਚ ਬੈਠਾ। ਇਹ ਭਾਈ ਮੇਰੇ ਕੋਲੇ ਆ ਜਾਂਦੇ ਨੇ, ਮੇਰੇ ਪੁੱਤ ਪੋਤਿਆਂ ਵਰਗੇ ਨੇ, ਮੈਂ ਇਹਨਾਂ ਨੂੰ ਚਾਰ ਗੱਲਾਂ ਸੁਣਾ ਦਿੰਨਾ, ਪਰ ਹੋਰ ਸੁਣਨ ਵਾਲਾ ਬੰਦਾ ਵੀ ਇਹ ਗੱਲ ਲੜ ਬੰਨ ਲਿਓ ਵੀ ਭਰਾਵੋ, ਐਸਾ ਕੰਮ ਗਲਤ ਨਾ ਕਰਿਆ ਕਰੋ। ਆਪਦੀ ਮਰਜ਼ੀ ਨਾਲ ਕੋਈ ਸ਼ਾਦੀ ਕਰਾਉਂਦੇ ਹੋ, ਆਪਦੀ ਮਰਜ਼ੀ ਨਾਲ ਬੈਲ ਪੁਣੇ ਕਰਦੇ ਹੋ, ਨਸ਼ੇ ਕਰਦੇ ਹੋ, ਐਸੇ ਮਤ ਕਰੋ, ਤੁਹਾਡਾ ਹੀ ਜਾਮਾ ਖਰਾਬ ਹੁੰਦਾ ਹੈ, ਕਿਸੇ ਦਾ ਕੁਛ ਨਹੀਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।